ਲੈਫਟੀਨੈਂਟ ਕੁਲਦੀਪ ਸਿੰਘ ਹੁੰਦਲ ਦੇ ਸ਼ਿੰਗਾਰੇ ਹੋਏ, ਤਰਾਸ਼ੇ ਹੋਏ ਇਹ ਬੱਚੇ ਸਮੁੱਚੀ ਪਰੇਡ ਦੀ ਅਗਵਾਈ ਕਰਦਾ ਹੋਇਆ parade commander Sagar, Guru Nanak National College Doraha. ਵੱਖ-ਵੱਖ ਸਕੂਲਾਂ ਕਾਲਜਾਂ ਦੇ ਐਨਸੀਸੀ ਕੈਡਟ ਪਰੇਡ ਦਾ ਪ੍ਰਦਰਸ਼ਨ ਕਰ ਰਹੇ ਤੇ ਉਹਨਾਂ ਤੋਂ ਸਲਾਮੀ ਲੈਣਗੇ ਐਸਡੀਐਮ ਪਾਇਲ ਸਰਦਾਰ ਪ੍ਰਦੀਪ ਸਿੰਘ ਬੈਂਸ ਜੀ। ਗੁਰੂ ਨਾਨਕ ਨੈਸ਼ਨਲ ਕਾਲਜ ਦੋਰਾਹਾ ਲੜਕੇ ਤੇ ਲੜਕੀਆਂ ਜਿਹਦੀ ਅਗਵਾਈ ਕਰਦੀ ਹੋਈ ਰੋਮਾ, ਗੁਰੂ ਨਾਨਕ ਨੈਸ਼ਨਲ ਕਾਲਜ ਦੋਰਾਹਾ। ਲੜਕੇ ਦੀ ਟੁਕੜੀ ਗੁਰੂ ਨਾਨਕ ਨੈਸ਼ਨਲ ਕਾਲਜ ਦੋਰਾਹਾ ਲੜਕੇ, ਜਿਸ ਦੀ ਅਗਵਾਈ ਕਰਦਾ ਹੋਇਆ ਸਾਗਰ। ਸ਼ਾਨਦਾਰ parade. School of Eminence Doraha, Sahil Kumar, captain Sukhbir Singh ਦੇ ਸ਼ਿੰਗਾਰੇ ਹੋਏ ਤਰਾਸ਼ੇ ਹੋਏ ਬੱਚੇ। ਗੁਰੂ ਨਾਨਕ Model Senior Secondary School Doraha, Gurpreet Singh ਅਗਵਾਈ ਕਰਕੇ ਆਏ ਸੀ ਕੈਪਟਨ ਜਸਵੀਰ ਸਿੰਘ ਦੇ ਬੱਚੇ। ਅੱਗੇ ਗੁਰੂ ਨਾਨਕ Model Senior Secondary School Doraha band Aman Singh ਦੀ ਅਗਵਾਈ ਕਰਦਾ ਹੋਇਆ ਲੈਫਟੀਨੈਂਟ ਗੁਰਨਾਮ ਸਿੰਘ ਦੇ ਬੱਚੇ। Band Guru Nanak Model Senior Secondary School Doraha. ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਘੌਰ, ਅੰਗਦ ਕੁਮਾਰ, ਲੈਫਟੀਨੈਂਟ ਹਰਮੰਦਰ ਸਿੰਘ ਦੇ ਬੱਚੇ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚਾਰ, ਹਰਸਿਮਰਤ ਸਿੰਘ ਦੀ ਅਗਵਾਈ ਕਰਦਾ ਹੋਇਆ ਲੈਫਟੀਨੈਂਟ ਜਸਵੀਰ ਸਿੰਘ ਦੇ ਬੱਚੇ। ਕਲਗੀਧਰ ਅਕੈਡਮੀ ਦੁੱਗਰੀ, ਸਤਜੀਤ ਸਿੰਘ ਤੇ ਟੁਕੜੀ ਦੀ ਅਗਵਾਈ ਕਰਦਾ ਹੋਇਆ ਲੈਫਟੀਨੈਂਟ ਗੁਰਦੀਪ ਸਿੰਘ ਦੇ ਇਹ ਤਰਾਸ਼ੇ ਹੋਏ, ਸ਼ਿੰਗਾਰੇ ਹੋਏ ਬੱਚੇ। ਵੱਖ-ਵੱਖ ਸਕੂਲਾਂ ਕਾਲਜਾਂ ਦੇ ਐਨਸੀਸੀ ਕੈਡਟ ਜਿਨ੍ਹਾਂ ਨੇ ਸ਼ਾਨਦਾਰ ਪਰੇਡ ਦੇ ਪ੍ਰਦਰਸ਼ਨ ਕੀਤਾ ਤੇ ਸਲਾਮੀ ਲਈ ਹੈ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਐਸਡੀਐਮ ਪਾਇਲ ਸਰਦਾਰ ਪ੍ਰਦੀਪ ਸਿੰਘ ਬੈਂਸ ਜੀ। ਆਪਣੀ ਜਗ੍ਹਾ ਵੱਲ ਜਾਂਦੇ ਹੋਏ
ਜ਼ਿੰਦਗੀ 'ਚ ਕਿਸੇ ਚੀਜ਼ ਨਾਲ ਹੇਟ
ਐਨਸੀਸੀ ਕੈਡਟ
ਜਿਵੇਂ
ज़माने भर में मिलते हैं आशिक कई, मगर वतन से खूबसूरत कोई सनम नहीं होता। नोटों में लिपट कर मरते हैं अक्सर लोग, लेकिन तिरंगे से खूबसूरत कोई कफन नहीं होता। तिरंगे से खूबसूरत कोई कफन नहीं होता। ਪੂਰਨ ਰੂਪ ਵਿੱਚ ਪ੍ਰਭੂਸੱਤਾ ਸੰਪੰਨ ਲੋਕਤੰਤਰੀ ਗਣਰਾਜ ਭਾਰਤ ਦੇਸ਼ ਦੇ ਸਤੱਤਰਵੇਂ ਗਣਤੰਤਰਤਾ ਦਿਵਸ ਦੇ ਸ਼ੁਭ ਅਵਸਰ ਤੇ ਸਾਡੇ ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਐਸਡੀਐਮ ਪਾਇਲ ਸਰਦਾਰ ਪ੍ਰਦੀਪ ਸਿੰਘ ਬੈਂਸ ਜੀ ਆਪਣੇ ਵਡਮੁੱਲੇ ਵਿਚਾਰ ਸਾਡੇ ਨਾਲ ਸਾਂਝੇ ਕਰਨਗੇ। ਐਸਡੀਐਮ ਸਾਹਿਬ।
Thank you ਜੀ। ਮੇਰੇ ਪਿਆਰੇ ਦੇਸ਼ ਵਾਸੀਓ, ਸਭ ਤੋਂ ਪਹਿਲਾਂ ਮੈਂ ਆਪ ਸਭ ਨੂੰ ਭਾਰਤ ਦੇ ਸਤੱਤਰਵੇਂ ਗਣਤੰਤਰ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਮੈਂ ਇਸ ਪਵਿੱਤਰ ਦਿਹਾੜੇ ਮੌਕੇ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਵੱਡੇ ਵਡਮੁੱਲੇ ਯੋਗਦਾਨ ਨੂੰ ਸਿਜਦਾ ਕਰਦਾ ਹਾਂ। ਸਾਡਾ ਇਤਿਹਾਸ ਜਲਿਆਂਵਾਲਾ ਬਾਗ ਅਤੇ ਹੋਰ ਖੂਨੀ ਸਾਕਿਆਂ ਨਾਲ ਭਰਿਆ ਹੋਇਆ ਹੈ। ਸਾਨੂੰ ਮਾਣ ਹੈ ਕਿ ਅਸੀਂ ਦੇਸ਼ ਦੀ ਆਜ਼ਾਦੀ ਸੰਗਰਾਮ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ। ਅੱਜ ਦਾ ਦਿਨ ਸਾਡੇ ਲਈ ਬਹੁਤ ਹੀ ਮਾਣ ਵਾਲਾ ਹੈ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸਾਡੇ ਦੇਸ਼ ਦਾ ਸੰਵਿਧਾਨ ਲਾਗੂ ਹੋਇਆ ਸੀ, ਜਿਸ ਨੇ ਸਾਨੂੰ ਇੱਕ ਆਜ਼ਾਦ ਅਤੇ ਲੋਕਤੰਤਰੀ ਰਾਸ਼ਟਰ ਦੀ ਪਛਾਣ ਦਿੱਤੀ ਤੇ ਅੱਜ ਅਸੀਂ ਪੂਰੀ ਦੁਨੀਆ ਵਿੱਚ ਸਭ ਤੋਂ ਵੱਡਾ ਲੋਕਤੰਤਰ ਹਾਂ। ਅੱਜ ਜਦੋਂ ਅਸੀਂ ਇਸ ਸਬ ਡਿਵੀਜ਼ਨ ਪੱਧਰੀ ਸਮਾਗਮ ਵਿੱਚ ਤਿਰੰਗਾ ਲਹਿਰਾਉਂਦਾ ਦੇਖਦੇ ਹਾਂ, ਤਾਂ ਸਾਨੂੰ ਉਹਨਾਂ ਸ਼ਹੀਦਾਂ ਪ੍ਰਤੀ ਹੋਰ ਸ਼ਰਧਾ ਅਤੇ ਮਾਣ ਵੱਧ ਵੱਧ ਜਾਂਦਾ ਹੈ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਆਪਣੀਆਂ ਜਾਨਾਂ ਵਾਰੀਆਂ। ਇੱਕ ਪ੍ਰਸ਼ਾਸਕ ਦੇ ਤੌਰ ਤੇ ਮੇਰਾ ਇਹ ਮੰਨਣਾ ਹੈ ਕਿ ਗਣਤੰਤਰ ਦੀ ਅਸਲੀ ਗਣਤੰਤਰ ਦਾ ਅਸਲੀ ਅਰਥ ਉਦੋਂ ਹੀ ਸਾਰਥਕ ਹੁੰਦਾ ਹੈ ਜਦੋਂ ਸਰਕਾਰ ਅਤੇ ਪ੍ਰਸ਼ਾਸਨ ਦੀਆਂ ਸਹੂਲਤਾਂ ਆਮ ਆਦਮੀ, ਆਮ ਇਨਸਾਨ ਤੱਕ ਬਿਨਾਂ ਕਿਸੇ ਪੱਖਪਾਤ ਤੇ ਪਹੁੰਚਾਈਆਂ ਜਾ ਸਕਣ। ਸਾਡਾ ਸੰਵਿਧਾਨ ਸਾਨੂੰ ਬਰਾਬਰੀ ਦਾ ਹੱਕ ਦਿੰਦਾ ਹੈ ਅਤੇ ਅਤੇ ਅਸੀਂ ਆਪਣੀ ਸਬ ਡਿਵੀਜ਼ਨ ਵਿੱਚ ਇਸ ਮਰਿਆਦਾ ਨੂੰ ਕਾਇਮ ਰੱਖਣ ਲਈ ਪੂਰਨ ਤੌਰ ਤੇ ਵਚਨਬੱਧ ਹਾਂ। ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਸਾਨੂੰ ਮਿਲ ਕੇ ਨਸ਼ਿਆਂ ਵਿਰੁੱਧ ਲੜਨਾ ਪਵੇਗਾ। ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਹਾਂ ਕਿ ਉਹ ਖੇਡਾਂ ਅਤੇ ਸਿੱਖਿਆ ਦੇ ਖੇਤਰ ਵਿੱਚ ਵੱਧ ਤੋਂ ਵੱਧ ਧਿਆਨ ਦੇਣ। ਆਉਣ ਵਾਲੀਆਂ ਪੀੜ੍ਹੀਆਂ ਲਈ ਧਰਤੀ ਹੇਠਲੇ ਪਾਣੀ ਨੂੰ ਬਚਾਉਣਾ ਵੀ ਓਨਾ ਹੀ ਜ਼ਰੂਰੀ ਹੈ ਅਤੇ ਵੱਧ ਤੋਂ ਵੱਧ ਦਰਖਤ, ਰੁੱਖ ਲਗਾਉਣ ਦਾ ਵੀ ਸਾਡਾ ਫਰਜ਼ ਬਣਦਾ ਹੈ। ਸਾਡਾ ਦਫ਼ਤਰ ਹਮੇਸ਼ਾ ਤੁਹਾਡੀਆਂ ਮੁਸ਼ਕਲਾਂ ਨੂੰ ਸੁਣਨ, ਉਹਨਾਂ ਨੂੰ ਹੱਲ ਕਰਨ ਲਈ ਤਿਆਰ ਰਹਿੰਦਾ ਹੈ। ਪ੍ਰਸ਼ਾਸਨ ਅਤੇ ਜਨਤਾ ਦੇ ਆਪਸੀ ਸਹਿਯੋਗ ਨਾਲ ਹੀ ਅਸੀਂ ਇੱਕ ਇਸ ਇਲਾਕੇ ਨੂੰ ਆਦਰਸ਼ ਸਬ ਡਿਵੀਜ਼ਨ ਬਣਾ ਸਕਦੇ ਹਾਂ। ਅੰਤ ਵਿੱਚ ਮੈਂ ਇੱਕ ਵਾਰ ਫਿਰ ਸਾਰਿਆਂ ਨੂੰ ਗਣਤੰਤਰ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਮੈਂ ਉਹਨਾਂ ਸਾਰੇ ਅਧਿਕਾਰੀ, ਮੁਲਾਜ਼ਮਾਂ, ਕਰਮਚਾਰੀਆਂ, ਸਮਾਜ ਸੇਵੀ ਸੰਸਥਾਵਾਂ ਦਾ ਧੰਨਵਾਦ ਕਰਦਾ ਹਾਂ ਜੋ ਦਿਨ ਰਾਤ ਲੋਕਾਂ ਦੀ ਸੇਵਾ ਵਿੱਚ ਲੱਗੇ ਹੋਏ ਹਨ। ਆਓ ਅਸੀਂ ਸਾਰੇ ਰਲ ਮਿਲ ਕੇ ਖੁਸ਼ਹਾਲ ਤੇ ਸ਼ਾਂਤਮਈ ਪੰਜਾਬ ਦੀ ਸਿਰਜਣਾ ਕਰੀਏ। ਜੈ ਹਿੰਦ।
ਐਸਡੀਐਮ ਸਾਹਿਬ ਆਪਣੀ ਜਗ੍ਹਾ ਗ੍ਰਹਿਣ ਕਰਦੇ ਹੋਏ, ਤੇ ਹੁਣ ਆਪਾਂ ਸ਼ੁਰੂ ਕਰਾਂਗੇ ਸੱਭਿਆਚਾਰਕ ਪ੍ਰੋਗਰਾਮ, ਤੇ ਇਸ ਪ੍ਰੋਗਰਾਮ ਦਾ ਆਗਾਜ਼ ਹੋਏਗਾ Saraswati Model Senior Secondary School Darha ਦੇ ਬੱਚੇ ਐਕਸ਼ਨ Song ਲੈ ਕੇ ਆਏ ਨੇ। इतनी सी बात हवाओं को बताए रखना, इतनी सी बात हवाओं को बताए रखना, रोशनी होगी चिरागों को जलाए रखना, लहू देकर की है जिसकी हिफाजत हमने, ऐसे तिरंगे को हमेशा दिल में बसाए रखना, हमेशा दिल में बसाए रखना। चढ़ गए जो हंसकर सूली, चढ़ गए जो हंसकर सूली, खाई जिन्होंने सीने पर गोली, हम उनको प्रणाम करते हैं, जो मिट गए इस देश पर, हम उनको सलाम करते हैं, हम उनको सलाम करते हैं। आओ झुककर सलाम करें उनको, आओ झुककर सलाम करें उनको, जिनके हिस्से में ये मुकाम आता है। आओ झुककर सलाम करें उनको, जिनके हिस्से में ये मुकाम आता है। बहुत खुश नसीब होता है वो लहू जो देश के काम आता है, जो देश के काम आता है। स्टार्ट।
आज दिल पे हाथ रख के ये कसम ले हम सभी, ना झुकेगा देश अपना, ना झुकेंगे हम कभी। आज दिल पे हाथ रख के ये कसम ले हम सभी, ना झुकेगा देश अपना, ना झुकेंगे हम कभी। जिंदगी का क्या किया जो सर उठा के मर न पाया, हो गया वो खून पानी जो वतन पे ना बहाया। चल लहू से लिख दे खाक पे, ऐ भारत माँ तेरी माटी तेरा देश पहले, दुनिया के सारे सुख पीछे है मेरा देश पहले। है तिरंगा शान अपनी, देंगे इस पे जान अपनी। जन गण मन अधिनायक जय हे तेरा संदेश पहले, दुनिया के सारे सुख पीछे है मेरा देश पहले। तू धरती है तो डोल जा, आवाज है तो बोल जा, तू जिस्म है तो फड़फड़ा और खून है तो खौल जा। ओ शेरा आज दहाड़ दे, अंबर पे तिरंगा गाड़ दे, माँ के दूध की तुझे कसम, मर जा या फिर मार दे, मर जा या फिर मार दे। आजादी से जिया गंगा में राख बन के पहले, दुनिया के सारे सुख पीछे है मेरा देश पहले। है तिरंगा शान अपनी, देंगे इस पे जान अपनी। जन गण मन अधिनायक जय हे तेरा संदेश पहले, दुनिया के सारे सुख पीछे है मेरा देश पहले।
जीत के निशान अभी बाकी हैं, जीत के निशान अभी बाकी हैं, हौसलों की उड़ान अभी बाकी है। अभी तो नापी है मुट्ठी भर जमीन हमने, अभी तो सारा जहां बाकी है, अभी तो सारा जहां बाकी है। ਅਗਲੀ ਪਰਫਾਰਮੈਂਸ ਸਰਕਾਰੀ ਕਾਲਜ ਕਰਮਸਰ ਰਾੜਾ ਸਾਹਿਬ ਲੁੱਡੀ ਲੈ ਕੇ ਆ ਰਹੀਆਂ ਲੜਕੀਆਂ, ਕਰਮਸਰ ਰਾੜਾ ਸਾਹਿਬ ਕਾਲਜ ਦੇ ਬੱਚੇ। जो आशिक हैं शहादत के वो जीना छोड़ देते हैं, जो आशिक हैं शहादत के वो जीना छोड़ देते हैं, खिलौना समझकर जिस्म को खुशी से फोड़ देते हैं। ना ताजो तख्त ना हूरों की हसरत, खुदा खुदाई भी दे तो उसको मोड़ देते हैं, खुदा खुदाई भी दे तो उसको मोड़ देते हैं। मौत उसी की है करे ज़माना जिसका अफसोस, मौत उसी की है करे ज़माना जिसका अफसोस, यूं तो दुनिया में आते हैं सभी मरने के लिए, यूं तो दुनिया में आते हैं सभी मरने के लिए। ਕਰਮਸਰ ਰਾੜਾ ਸਾਹਿਬ ਕਾਲਜ ਦੇ ਬੱਚੇ ਲੁੱਡੀ ਦੀ ਪਰਫਾਰਮੈਂਸ ਲੈ ਕੇ ਆ ਰਹੇ ਨੇ। ਚੰਗਾ ਨਹੀਂ ਜੇ ਕਿਸੇ ਦਾ ਕਰਨਾ ਮਾੜਾ ਵੀ ਫਿਰ ਤਕਾਓ ਨਾ, ਚੰਗਾ ਨਹੀਂ ਜੇ ਕਿਸੇ ਦਾ ਕਰਨਾ ਮਾੜਾ ਵੀ ਫਿਰ ਤਕਾਓ ਨਾ, ਜੇ ਕੱਢ ਕੇ ਗਾਲ ਬੁਲਾਉਣਾ ਕਿਸੇ ਨੂੰ ਇਹਦੇ ਨਾਲੋਂ ਚੰਗਾ ਬੁਲਾਓ ਨਾ। ਜੇ ਵੇਖਣਾ ਤੇ ਤਕੜੇ ਨਾਲ ਵੇਖੋ, ਮਾੜੇ ਨੂੰ ਐਵੇਂ ਸਤਾਓ ਨਾ। ਜੇ ਆਉਂਦੀ ਨਹੀਂ ਪੱਗ ਦੀ ਲਾਜ ਰੱਖਣੀ ਫਿਰ ਪੱਗ ਵੀ ਕਿਸੇ ਨਾਲ ਵਟਾਓ ਨਾ। ਵਕਤ ਨਾਲੋਂ ਜ਼ਿੰਦਗੀ ਕੀਮਤੀ ਏ, ਐਵੇਂ ਵਕਤ ਪਿੱਛੇ ਜਾਨ ਗਵਾਓ ਨਾ। ਮਤਰੇਈ ਦਿੰਦੀ ਨਹੀਂ ਪਿਆਰ ਸੱਕੀ ਮਾਂ ਜਿੰਨਾ, ਐਵੇਂ ਸ਼ਰਤ ਕਿਸੇ ਨਾਲ ਲਾਓ ਨਾ। ਆਖਿਆ ਸੱਚ ਸਿਆਣਿਆਂ ਨੇ, ਕਦੇ ਆਪਣਿਆਂ ਨਾਲ ਗਵਾਓ ਨਾ, ਕਦੇ ਆਪਣਿਆਂ ਨਾਲ ਗਵਾਓ ਨਾ। ਹੱਥਾਂ ਨੂੰ ਹੱਥ ਮਿਲਾਉਣ ਵਾਲਾ ਹਰ ਕੋਈ ਯਾਰ ਨਹੀਂ ਹੁੰਦਾ, ਹੱਥਾਂ ਨੂੰ ਹੱਥ ਮਿਲਾਉਣ ਵਾਲਾ ਹਰ ਕੋਈ ਯਾਰ ਨਹੀਂ ਹੁੰਦਾ, ਚਿੱਟੇ ਕੱਪੜਿਆਂ ਦੇ ਵਿੱਚ ਹਰ ਕੋਈ ਸਰਦਾਰ ਨਹੀਂ ਹੁੰਦਾ। ਜ਼ਿੰਦਗੀ ਨੂੰ ਜੋ ਬੋਝ ਸਮਝੇ ਉਸ ਜਿਹਾ ਕੋਈ ਲਾਚਾਰ ਨਹੀਂ ਹੁੰਦਾ। ਬੁਰਾਈ ਤੇ ਬਦਬੂ ਖੁਦ ਫੈਲਦੇ ਨੇ, ਇਹਨਾਂ ਦਾ ਕੋਈ ਪ੍ਰਚਾਰ ਨਹੀਂ ਹੁੰਦਾ। ਸੱਚ ਸਦਾ ਹੀ ਸੱਚ ਰਹਿੰਦਾ, ਝੂਠ ਦਾ ਕੋਈ ਆਧਾਰ ਨਹੀਂ ਹੁੰਦਾ। ਉਹ ਘਰ ਘਰ ਨਹੀਂ ਜਿਸ ਵਿੱਚ ਬਜ਼ੁਰਗਾਂ ਦਾ ਸਤਿਕਾਰ ਨਹੀਂ ਹੁੰਦਾ। ਦਾਜ ਦੇ ਪੱਲੜੇ 'ਚ ਤੋਲੋ ਨਾ, ਇੱਜ਼ਤਾਂ ਦਾ ਕਦੇ ਵਪਾਰ ਨਹੀਂ ਹੁੰਦਾ। ਧੀਆਂ ਦੀ ਸੁੱਖ ਵੀ ਮੰਗਿਆ ਕਰੋ ਲੋਕੋ, ਧੀਆਂ ਦੀ ਸੁੱਖ ਵੀ ਮੰਗਿਆ ਕਰੋ। ਧੀ ਬਿਨ ਘਰ ਆਬਾਦ ਨਹੀਂ ਹੁੰਦਾ, ਧੀ ਬਿਨ ਘਰ ਆਬਾਦ ਨਹੀਂ ਹੁੰਦਾ। ਗੁਰੂ ਨਾਨਕ ਨੈਸ਼ਨਲ ਕਾਲਜ ਦੁਰਾਹਾ, ਸੌਰੀ, ਕਰਮਸਰ ਰਾੜਾ ਸਾਹਿਬ ਸਰਕਾਰੀ ਕਾਲਜ।
ਉਸ ਜਿਸਮ ਤੇ ਕਾਹਦਾ ਗਰੂਰ ਕਰਨਾ ਜਿਹਨੇ ਮਿੱਟੀ ਦੇ ਵਿੱਚ ਮਿਲ ਜਾਣਾ। ਉਸ ਜਿਸਮ ਤੇ ਕਾਹਦਾ ਗਰੂਰ ਕਰਨਾ ਜਿਹਨੇ ਮਿੱਟੀ ਦੇ ਵਿੱਚ ਮਿਲ ਜਾਣਾ। ਉਸ ਹੁਸਨ ਤੇ ਭਣਾ ਫਿਰ ਮਾਨ ਕਾਹਦਾ ਜਿਹਨੇ ਚਾਰ ਦਿਨਾਂ ਵਿੱਚ ਢਲ ਜਾਣਾ। ਰੱਖ ਸੀਰਤ ਸੋਹਣੀ, ਬੋਲੀ ਬੋਲ ਮਿੱਠੇ, ਬਾਝੋਂ ਪਿਆਰ ਹੋਰ ਕੀ ਇੱਥੋਂ ਲੈ ਜਾਣਾ। ਇਹ ਸਵਾਸਾਂ ਦੀ ਪੂੰਜੀ ਵੀ ਮੁੱਕ ਜਾਣੀ ਤੇ ਧਨ ਦੌਲਤ ਵੀ ਇੱਥੇ ਹੀ ਰਹਿ ਜਾਣਾ, ਤੇ ਧਨ ਦੌਲਤ ਵੀ ਇੱਥੇ ਹੀ ਰਹਿ ਜਾਣਾ। ਜੇ ਸੀਨੀਅਰ ਸੈਕੰਡਰੀ ਸਕੂਲ ਪਾਇਲ ਦੇ ਬੱਚੇ ਨੈਕਸਟ ਪਰਫਾਰਮੈਂਸ ਐਕਸ਼ਨ Song ਜੇ ਰੈਡੀ ਨੇ ਤਾਂ ਅੱਗੇ ਆ ਜਾਣ, ਸਟੇਜ ਦੇ ਨੇੜੇ ਆ ਜਾਣ। ਸਰਕਾਰੀ senior secondary school Payal, action Song ਵਾਲੇ ਬੱਚੇ, ਭੰਗੜੇ ਵਾਲੇ। मीठे बोल बोलिए, मीठे बोल बोलिए, क्योंकि अल्फाजों में जान होती है। मीठे बोल बोलिए, क्योंकि अल्फाजों में जान होती है। इन्हीं से आरती अरदास और इन्हीं से अजान होती है। यह समंदर के वह मोती हैं जिनसे इंसान और इंसानियत की पहचान होती है, जिनसे इंसान और इंसानियत की पहचान होती है। ਹਨੇਰਿਆਂ ਨੂੰ ਕਹਿ ਦਿਓ ਸੂਰਜ ਹਮੇਸ਼ਾ ਚੜ੍ਹਦੇ ਰਹਿਣਗੇ। ਹਨੇਰਿਆਂ ਨੂੰ ਕਹਿ ਦਿਓ ਸੂਰਜ ਹਮੇਸ਼ਾ ਚੜ੍ਹਦੇ ਰਹਿਣਗੇ, ਜਦ ਤੱਕ ਜ਼ੁਲਮ ਹੈ ਯੋਧੇ ਧਰਤੀ ਤੇ ਲੜਦੇ ਰਹਿਣਗੇ। ਚਰਖੜੀਆਂ, ਨੇਜੇ ਤੇ ਤੱਤੀਆਂ ਤਵੀਆਂ ਤੇ ਬਹਿ ਕੇ ਧਰਨ ਵਾਲੇ ਤਾਂ ਸੀਸ ਤਲੀ ਤੇ ਧਰਦੇ ਰਹਿਣਗੇ। ਕਦੇ ਜ਼ਾਲਮ ਦੀ ਈਨ ਕਬੂਲ ਨਾ ਕੀਤੀ ਜਿਨ੍ਹਾਂ ਨੇ, ਮਰਨ ਵਾਲੇ ਤਾਂ ਅਣਖ ਦੀ ਖਾਤਰ ਮਰਦੇ ਰਹਿਣਗੇ। ਦੁਨੀਆ ਦੀ ਘੁੰਮਣ ਘੇਰੀ ਵਿੱਚ ਲੱਖ ਫਸ ਜਾਵਣ, ਤਰਨ ਵਾਲੇ ਤਾਂ ਕੱਚਿਆਂ ਤੇ ਵੀ ਤਰਦੇ ਰਹਿਣਗੇ। ਗੁਲਾਮੀ ਰਚ ਗਈ ਹੋਵੇ ਜਿਨ੍ਹਾਂ ਦੇ ਖੂਨ 'ਚ ਯਾਰੋ, ਕਰਨ ਵਾਲੇ ਤਾਂ ਜੀ ਹਜ਼ੂਰੀ ਕਰਦੇ ਰਹਿਣਗੇ। ਹਨੇਰਿਆਂ ਨੂੰ ਕਹਿ ਦਿਓ ਸੂਰਜ ਹਮੇਸ਼ਾ ਚੜ੍ਹਦੇ ਰਹਿਣਗੇ, ਸੂਰਜ ਹਮੇਸ਼ਾ ਚੜ੍ਹਦੇ ਰਹਿਣਗੇ। ਖੁਦ ਜਿੱਤਣ ਲਈ ਕਿਸੇ ਨੂੰ ਹਰਾਉਣਾ ਜ਼ਰੂਰੀ ਨਹੀਂ ਹੁੰਦਾ। ਖੁਦ ਜਿੱਤਣ ਲਈ ਕਿਸੇ ਨੂੰ ਹਰਾਉਣਾ ਜ਼ਰੂਰੀ ਨਹੀਂ ਹੁੰਦਾ। ਉੱਚਾ ਉੱਠਣ ਲਈ ਦੂਜਿਆਂ ਨੂੰ ਗਿਰਾਉਣਾ ਜ਼ਰੂਰੀ ਨਹੀਂ ਹੁੰਦਾ। ਵਿਸ਼ਵਾਸ ਰੱਖੋ ਖੁਦ ਤੇ, ਕਿਉਂਕਿ ਆਸਮਾਨ ਛੂਹਣ ਲਈ ਪਰਾਂ ਦਾ ਹੋਣਾ ਜ਼ਰੂਰੀ ਨਹੀਂ ਹੁੰਦਾ, ਕਿਉਂਕਿ ਆਸਮਾਨ ਛੂਹਣ ਲਈ ਪਰਾਂ ਦਾ ਹੋਣਾ ਜ਼ਰੂਰੀ ਨਹੀਂ ਹੁੰਦਾ। ਸੀਨੀਅਰ ਸੈਕੰਡਰੀ ਸਕੂਲ ਪਾਇਲ ਦੇ ਲੜਕੇ, ਐਕਸ਼ਨ Song।
Set it off one time. ਜਦੋਂ ਨੱਚਦੀ ਏ ਜਾਗੋ 'ਚ, ਅੱਗ ਲੱਗਦੀ ਸ਼ਿਕਾਗੋ 'ਚ। ਉਹ ਜਦੋਂ ਨੱਚਦੀ ਏ ਜਾਗੋ 'ਚ, ਅੱਗ ਲੱਗਦੀ ਸ਼ਿਕਾਗੋ 'ਚ। ਤੇਰੀ ਬੱਲੇ ਬੱਲੇ ਹੋ, ਤੇਰੇ ਕੱਲੇ ਟਾਕ ਸ਼ੋ ਤੇ ਤੇਰੇ ਉੱਤੇ ਹਲਵਾ ਮੁੰਡਾ ਮਰਦਾ ਪਿੰਡਾਂ ਵਿੱਚ, ਪਿੰਡਾਂ ਵਿੱਚ, ਪਿੰਡਾਂ ਵਿੱਚ ਵੱਜੇ ਰੇਡੀਓ, ਤੇਰੇ ਹੁਸਨ ਦੀ ਚਰਚਾ ਕਰਦਾ ਪਿੰਡਾਂ ਵਿੱਚ।
ਰੰਗ ਆ ਗੁਲਾਬੀ ਤੇਰਾ ਸੂਟ ਲਾਲ ਲਾਲ ਨੀ, ਤਿਲਕ ਨਾ ਜਾਵੇ ਕਿਤੇ ਚੁੰਨੀ ਨੂੰ ਸੰਭਾਲ ਨੀ। ਰੰਗ ਆ ਗੁਲਾਬੀ ਤੇਰਾ ਸੂਟ ਲਾਲ ਲਾਲ ਨੀ, ਤਿਲਕ ਨਾ ਜਾਵੇ ਕਿਤੇ ਚੁੰਨੀ ਨੂੰ ਸੰਭਾਲ ਨੀ। ਉਹ ਤੇਰਾ ਰੇਸ਼ਮੀ ਜਿਹਾ ਰੰਗ, ਕੂਲੇ ਹੱਥਾਂ ਵਿੱਚ ਵੰਗ, ਜਦੋਂ ਛਣਕਦੀ ਮੁੰਡਾ ਹੋ ਕੇ ਭਰਦਾ ਹੋ ਪਿੰਡਾਂ ਵਿੱਚ। ਪਿੰਡਾਂ ਵਿੱਚ ਵੱਜੇ ਰੇਡੀਓ, ਤੇਰੇ ਹੁਸਨ ਦੀ ਚਰਚਾ ਕਰਦਾ। ਪਿੰਡਾਂ ਵਿੱਚ ਵੱਜੇ ਰੇਡੀਓ, ਤੇਰੇ ਹੁਸਨ ਦੀ ਚਰਚਾ ਕਰਦਾ। ਪਿੰਡਾਂ ਵਿੱਚ ਵੱਜੇ ਰੇਡੀਓ। ਨੈਣ ਵਾਲੇ ਕੈਮਰੇ ਨਾਲ ਫੋਟੋ ਤੇਰੀ ਖਿੱਚਣੀ, ਜੱਟੋਂ ਪੈਰ ਰਹਿੰਦਾ ਏ ਧਿਆਨ ਤੇਰੇ ਵਿੱਚ ਨੀ। ਨੈਣ ਵਾਲੇ ਕੈਮਰੇ ਨਾਲ ਫੋਟੋ ਤੇਰੀ ਖਿੱਚਣੀ, ਜੱਟੋਂ ਪੈਰ ਰਹਿੰਦਾ ਏ ਧਿਆਨ ਤੇਰੇ ਵਿੱਚ ਨੀ। ਮੈਨੂੰ ਹੋ ਗਿਆ ਪਿਆਰ, ਗੱਲ ਹੋ ਗਈ ਬਸ ਬਾਹਰ, ਨਹੀਂ ਉਹ ਤੇਰੇ ਬਿਨਾਂ ਹੁਣ ਮੇਰਾ ਸਰਦਾ। ਪਿੰਡਾਂ ਵਿੱਚ, ਪਿੰਡਾਂ ਵਿੱਚ ਵੱਜੇ ਰੇਡੀਓ, ਤੇਰੇ ਹੁਸਨ ਦੀ ਚਰਚਾ ਕਰਦਾ। ਪਿੰਡਾਂ ਵਿੱਚ ਵੱਜੇ ਰੇਡੀਓ, ਤੇਰੇ ਹੁਸਨ ਦੀ ਚਰਚਾ ਕਰਦਾ। ਪਿੰਡਾਂ ਵਿੱਚ ਵੱਜੇ ਰੇਡੀਓ। ਵਿਹੜੇ ਵਿੱਚ ਬਹਿ ਕੇ ਜਦੋਂ ਕੱਟਦੀ ਏ ਚਰਖਾ, ਸਹੇਲੀਆਂ ਨਾਲ ਫੋਲਦੀ ਏ ਦਿਲ ਵਾਲਾ ਵਰਕਾ। ਵਿਹੜੇ ਵਿੱਚ ਬਹਿ ਕੇ ਜਦੋਂ ਕੱਤਦੀ ਏ ਚਰਖਾ, ਸਹੇਲੀਆਂ ਨਾਲ ਫੋਲਦੀ ਏ ਦਿਲ ਵਾਲਾ ਵਰਕਾ। ਉਹ ਤੇਰੇ ਮੇਰੇ ਲਈ ਸ਼ਿੰਗਾਰ ਤੇਰਾ ਹੋਇਆ ਸਰਦਾਰ, ਫੇਰ ਰੱਖਦੀ ਏ ਦੱਸ ਕਾਹਤੋਂ ਪਰਦਾ। ਪਿੰਡਾਂ ਵਿੱਚ, ਪਿੰਡਾਂ ਵਿੱਚ, ਪਿੰਡਾਂ ਵਿੱਚ ਵੱਜੇ ਰੇਡੀਓ, ਤੇਰੇ ਹੁਸਨ ਦੀ ਚਰਚਾ ਕਰਦਾ। ਪਿੰਡਾਂ ਵਿੱਚ ਵੱਜੇ ਰੇਡੀਓ, ਤੇਰੇ ਹੁਸਨ ਦੀ ਚਰਚਾ ਕਰਦਾ। ਪਿੰਡਾਂ ਵਿੱਚ ਵੱਜੇ ਰੇਡੀਓ, ਤੇਰੇ ਹੁਸਨ ਦੀ ਚਰਚਾ ਕਰਦਾ। ਪਿੰਡਾਂ ਵਿੱਚ ਵੱਜੇ ਰੇਡੀਓ, ਤੇਰੇ ਹੁਸਨ ਦੀ ਚਰਚਾ ਕਰਦਾ। ਪਿੰਡਾਂ ਵਿੱਚ ਵੱਜੇ ਰੇਡੀਓ, ਤੇਰੇ ਹੁਸਨ ਦੀ ਚਰਚਾ ਕਰਦਾ। ਪਿੰਡਾਂ ਵਿੱਚ ਵੱਜੇ ਰੇਡੀਓ।
ਇਹ ਸੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਾਇਲ ਦੇ ਬੱਚੇ। ਤੇ ਖਿਮਾ ਜਾਚਨਾ ਕਿ ਲੁੱਡੀ ਦੀ ਪਰਫਾਰਮੈਂਸ ਜਿਹੜੀ ਸੀ, ਉਹਨਾਂ ਨੂੰ ਬੱਚਿਆਂ ਨੂੰ ਤਿਆਰ ਹੋਣ ਦੇ ਵਿੱਚ ਵੱਧ ਸਮਾਂ ਲੱਗ ਗਿਆ ਜੀ। ਸੋ ਲੁੱਡੀ ਵਾਲੇ ਬੱਚੇ ਸਰਕਾਰੀ ਕਾਲਜ ਕਰਮਸਰ ਰਾੜਾ ਸਾਹਿਬ। ਹਿੰਦੀ ਸਾਡੀ ਮਾਸੀ ਲੱਗਦੀ, ਹਿੰਦੀ ਸਾਡੀ ਮਾਸੀ ਲੱਗਦੀ, ਮਾਂ ਲੱਗੇ ਪੰਜਾਬੀ। ਉਰਦੂ ਸਾਡਾ ਭਾਈ ਲੱਗਦਾ, ਇੰਗਲਿਸ਼ ਸਾਡੀ ਭਾਬੀ। ਮਾਂ ਬੋਲੀ ਦਾ ਰਿਸ਼ਤਾ ਗੂੜ੍ਹਾ, ਇਹਦੇ ਵੱਖਰੇ ਠਾਠ ਨਵਾਬੀ। ਇਹ ਤਾਂ ਸਾਡੇ ਰੂਹ ਦੀ ਭਾਸ਼ਾ, ਨਹੀਂ ਕੋਈ ਕਿਤਾਬੀ। ਮਾਂ ਬੋਲੀ ਨੂੰ ਜਿਹਨੇ ਮਾਣ ਨਾ ਦਿੱਤਾ, ਉਹ ਕਾਹਦਾ ਪੰਜਾਬੀ। ਮਾਂ ਬੋਲੀ ਨੂੰ ਜਿਹਨੇ ਮਾਣ ਨਾ ਦਿੱਤਾ, ਉਹ ਕਾਹਦਾ ਪੰਜਾਬੀ। ਮਾਂ ਬੋਲੀ ਹੈ ਮਨ ਦੀ ਸੁਆਣੀ, ਮਾਂ ਬੋਲੀ ਹੈ ਮਨ ਦੀ ਸੁਆਣੀ, ਇਸ ਨੂੰ ਬਣਦਾ ਸਤਿਕਾਰ ਦਿਓ। ਕੁੱਖਾਂ ਵਿੱਚੋਂ ਧੀਆਂ ਵਾਂਗੂ ਇਸ ਨੂੰ ਨਾ ਕਿਤੇ ਮਾਰ ਦਿਓ, ਕੁੱਖਾਂ ਵਿੱਚੋਂ ਧੀਆਂ ਵਾਂਗੂ ਇਸ ਨੂੰ ਨਾ ਕਿਤੇ ਮਾਰ ਦਿਓ। ਬੋਲੀ ਨਾ ਰਹੀ ਤਾਂ ਕਵਿਤਾਵਾਂ ਭੁੱਲ ਜਾਣੀਆਂ, ਬੋਲੀ ਨਾ ਰਹੀ ਤਾਂ ਕਵਿਤਾਵਾਂ ਭੁੱਲ ਜਾਣੀਆਂ, ਮਾਵਾਂ ਦੀਆਂ ਦਿੱਤੀਆਂ ਦੁਆਵਾਂ ਭੁੱਲ ਜਾਣੀਆਂ। ਦਿੱਤੀਆਂ ਸ਼ਹਾਦਤਾਂ ਨਾ ਮਿੱਟੀ 'ਚ ਮਿਲਾ ਦਿਓ। ਵੇਖਿਓ ਪੰਜਾਬੀਓ, ਪੰਜਾਬੀ ਨਾ ਭੁਲਾ ਦਿਓ। ਵੇਖਿਓ ਪੰਜਾਬੀਓ, ਪੰਜਾਬੀ ਨਾ ਭੁਲਾ ਦਿਓ। ਜੇ ਤੂੰ ਚਾਹੁੰਦਾ ਕਰ ਖੁਸ਼ਹਾਲ ਪੰਜਾਬੀ ਦਾ, ਜੇ ਤੂੰ ਚਾਹੁੰਦਾ ਕਰ ਖੁਸ਼ਹਾਲ ਪੰਜਾਬੀ ਦਾ, ਅੰਦਰ ਬਾਹਰ ਦੀਵਾ ਬਾਲ ਪੰਜਾਬੀ ਦਾ। ਬਾਬਾ ਨਾਨਕ ਜੀ ਦੀ ਪਿੱਠ ਤੇ ਹੱਥ ਧਰੇ, ਕੌਣ ਕਰੇ ਫਿਰ ਵਿੰਗਾ ਵਾਲ ਪੰਜਾਬੀ ਦਾ, ਕੌਣ ਕਰੇ ਫਿਰ ਵਿੰਗਾ ਵਾਲ ਪੰਜਾਬੀ ਦਾ। ਸਰਕਾਰੀ ਕਾਲਜ ਕਰਮਸਰ ਰਾੜਾ ਸਾਹਿਬ ਦੇ ਬੱਚੇ ਲੁੱਡੀ ਦੀ ਪਰਫਾਰਮੈਂਸ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਨੇ। ਸਰਕਾਰੀ ਕਾਲਜ ਕਰਮਸਰ ਰਾੜਾ ਸਾਹਿਬ। जीवन का इम्तिहान आसान नहीं होता, बिना संघर्ष कोई महान नहीं होता। जब तक ना पड़े मार हथौड़ी की, तब तक पत्थर भी भगवान नहीं होता, तब तक पत्थर भी भगवान नहीं होता। जब टूटने लगे हौसला तो बस ये याद रखना, जब टूटने लगे हौसला तो बस ये याद रखना, बिना मेहनत हासिल तख्तो ताज नहीं होते। ढूंढ लेते हैं अंधेरों में मंजिल अपनी, क्योंकि जुगनू कभी रोशनी के मोहताज नहीं होते, क्योंकि जुगनू कभी रोशनी के मोहताज नहीं होते। ਸਰਕਾਰੀ ਕਾਲਜ ਕਰਮਸਰ ਰਾੜਾ ਸਾਹਿਬ ਤੇ ਲੁੱਡੀ।
Hello hello hello.
ਸ੍ਰੀ ਅਕਾਲ।
ਵਿੱਚ ਮੁਲਤਾਨ ਦੇ ਵਿਸਾਖੀ ਵਾਲਾ ਮੇਲਾ, ਤੇ ਲੋਕੀ ਬੰਨ ਬੰਨ ਆਉਣ ਕਤਾਰਾਂ, ਚੋਬਰ ਪਾਉਣ ਤੇ ਝੁੰਮਰ ਤੇ ਲੁੱਡੀਆਂ ਪਾਉਣ ਮੁਟਿਆਰਾਂ। ਹੋ ਦੱਬ ਕੇ ਡਗਾ ਮਾਰੇ ਓਏ ਸ਼ੇਖਾ, ਵੇ ਮੈਂ ਜਿੰਦੜੀ ਤੇਰੇ ਤੋਂ ਵਾਰਾਂ। ਕੁੜੀਏ ਨੀ ਲਾਚੇ ਵਾਲੀਏ, ਕੁੜੀਏ ਨੀ ਲਾਚੇ ਵਾਲੀਏ, ਸਦਕੇ ਤੇਰੇ ਜਾਵਾਂ ਵੇ, ਸ਼ਾਲਾ ਤੂੰ ਜੀਵੇ ਢੋਲਾ, ਤੇਰੀ ਖੈਰ ਮਨਾਵਾਂ ਵੇ। ਕੁੜੀਏ ਨੀ ਲਾਚੇ ਵਾਲੀਏ। ਨੱਚਦੀ ਦਾ ਉੱਡੇ ਪਰਾਂਦਾ ਚਾਵਾਂ ਦੇ ਨਾਲ ਵੇ, ਇਸ਼ਕੇ ਦੀਆਂ ਬਾਤਾਂ ਪਾਵੇ ਰੰਗਲਾ ਰੁਮਾਲ ਵੇ। ਮੇਰਾ ਵੀ ਜੀ ਪਿਆ ਕਰਦਾ, ਮੇਰਾ ਵੀ ਜੀ ਪਿਆ ਕਰਦਾ, ਸਦਕੇ ਤੇਰੇ ਜਾਵਾਂ ਵੇ। ਸ਼ਾਲਾ ਤੂੰ ਜੀਵੇ ਢੋਲਾ, ਤੇਰੀ ਖੈਰ ਮਨਾਵਾਂ ਵੇ। ਮੇਰਾ ਵੀ ਜੀ ਪਿਆ ਕਰਦਾ। ਦੋ ਚਿੜੀਆਂ ਤਾਰ ਦੀਆਂ, ਦੋ ਚਿੜੀਆਂ ਤਾਰ ਦੀਆਂ, ਦੋ ਚਿੜੀਆਂ ਤਾਰ ਦੀਆਂ, ਦੋ ਚਿੜੀਆਂ ਤਾਰ ਦੀਆਂ। ਹੋ ਚਾਰੇ ਪਾਸੇ ਧੂਮਾਂ ਪੈ ਗਈਆਂ, ਹੋ ਚਾਰੇ ਪਾਸੇ ਧੂਮਾਂ ਪੈ ਗਈਆਂ, ਮੇਰੇ ਆਲੀ ਸਰਕਾਰ ਦੀਆਂ, ਮੇਰੇ ਆਲੀ ਸਰਕਾਰ ਦੀਆਂ। ਪਾਣੀ ਤੇ ਲਕੀਰਾਂ ਨੇ, ਪਾਣੀ ਤੇ ਲਕੀਰਾਂ ਨੇ, ਪਾਣੀ ਤੇ ਲਕੀਰਾਂ ਨੇ, ਪਾਣੀ ਤੇ ਲਕੀਰਾਂ ਨੇ। ਹੋ ਮੁੰਡਿਆਂ ਨੇ ਦਿਲ ਵਾਰਿਆ, ਹੋ ਹੋ ਮੁੰਡਿਆਂ ਨੇ ਦਿਲ ਵਾਰਿਆ, ਛੱਲਾ ਮੰਗਿਆ ਫਕੀਰਾਂ ਨੇ, ਛੱਲਾ ਮੰਗਿਆ ਫਕੀਰਾਂ ਨੇ। ਸੱਥ ਵਿੱਚ ਤੂੰ ਲੁੱਡੀਆਂ ਪਾਵੇਂ ਵੱਜਦਾ ਢੋਲ ਵੇ।
ਇਸ਼ਕੇ ਦੀਆਂ ਬਾਤਾਂ ਪਾਵੇਂ ਰੰਗਲਾ ਰੁਮਾਲ ਵੇ। ਮੇਰਾ ਵੀ ਜੀ ਪਿਆ ਕਰਦਾ, ਮੇਰਾ ਵੀ ਜੀ ਪਿਆ ਕਰਦਾ, ਸਦਕੇ ਤੇਰੇ ਜਾਵਾਂ ਵੇ। ਸ਼ਾਲਾ ਤੂੰ ਜੀਵੇ ਢੋਲਾ, ਤੇਰੀ ਖੈਰ ਮਨਾਵਾਂ ਵੇ। ਕੁੜੀਏ ਨੀ ਲਾਚੇ ਵਾਲੀਏ, ਚੀਚੀ ਦੇ ਜੋਰਾਂ ਤੇ ਉੱਡਦਾ ਰੁਮਾਲ ਵੇ, ਕੁੜਤਾ ਤੇਰਾ ਪਾਵੇ ਬੋਲੀਆਂ ਧੁੰਮਾਂ ਦੇ ਨਾਲ ਵੇ। ਮੇਰਾ ਵੀ ਜੀ ਪਿਆ ਕਰਦਾ, ਮੇਰਾ ਵੀ ਜੀ ਪਿਆ ਕਰਦਾ, ਸਦਕੇ ਤੇਰੇ ਜਾਵਾਂ ਵੇ। ਸ਼ਾਲਾ ਤੂੰ ਜੀਵੇ ਢੋਲਾ, ਤੇਰੀ ਖੈਰ ਮਨਾਵਾਂ ਵੇ। ਮੇਰਾ ਵੀ ਜੀ ਪਿਆ ਕਰਦਾ। ਮੈਂ ਇੱਥੇ ਵਿਖਾਵਾਂ ਸੋਹਣੇ ਰੰਗ ਵੇ, ਤੂੰ ਮਿਸ਼ਰੀ ਤੇ ਮੈਂ ਗੁਲਕੰਦ ਵੇ, ਕੰਦ ਵੇ। ਮੈਂ ਇੱਥੇ ਵਿਖਾਵਾਂ ਸੋਹਣੇ ਰੰਗ ਵੇ, ਤੂੰ ਮਿਸ਼ਰੀ ਤੇ ਮੈਂ ਗੁਲਕੰਦ ਵੇ। ਸੋਨੇ ਵਿੱਚ ਲਿਸ਼ਕਾਂ, ਦਿਲ ਵਿੱਚ ਵੱਜਦਾ ਉਹ ਢੋਲ ਮਾਹੀ ਦਾ, ਅੱਖੀਆਂ 'ਚ ਵਸਦਾ ਪਿਆਰ ਮਾਹੀ ਦਾ। ਉਹ ਲੁੱਡੀ ਇੰਜ ਪਵੇਂਦੀ ਆ, ਉਹ ਲੁੱਡੀ ਇੰਜ ਪਵੇਂਦੀ ਆ, ਉਹ ਲੁੱਡੀ ਇੰਜ ਪਵੇਂਦੀ ਆ, ਉਹ ਲੁੱਡੀ ਇੰਜ ਪਵੇਂਦੀ ਆ।
ਇਹ ਸੀ ਲੁੱਡੀ। ਤੁਹਾਨੂੰ ਵੇਖ ਕੇ ਪਤਾ ਲੱਗ ਗਿਆ ਹੋਣਾ ਕਿ ਏਡੀ ਵਧੀਆ ਪਰਫਾਰਮੈਂਸ ਲਈ ਟਾਈਮ ਤਾਂ ਲੱਗਦਾ ਹੈ। ਸੋ ਇਹਨਾਂ ਦੀ ਪਰਫਾਰਮੈਂਸ ਤੋਂ ਖੁਸ਼ ਹੋ ਕੇ ਕਿਸੇ ਸੱਜਣ ਵੱਲੋਂ ਇੱਕ ਹਜ਼ਾਰ ਰੁਪਇਆ ਇਹਨਾਂ ਬੱਚਿਆਂ ਦੀ ਹੌਸਲਾ ਹੌਸਲਾ ਅਫਜ਼ਾਈ ਦਿੱਤਾ ਗਿਆ। ਜ਼ੋਰਦਾਰ ਤਾੜੀਆਂ ਦੇ ਨਾਲ ਪਲੀਜ਼।